ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jimmidandiwal। ਅੱਜ ਆਪਾਂ ਤੁਹਾਨੂੰ ਆਪਣਾ farm ਦਿਖਾਵਾਂਗੇ। ਨਾਂ ਤੁਹਾਨੂੰ ਦਿਖ ਹੀ ਰਿਹਾ, ਸਾਹਮਣੇ ਲਿਖਿਆ ਹੋਇਆ ਬਿੱਲੂ Boss ਦਾ farm। ਬਿੱਲੂ ਆਪਣੇ ਡੈਡੀ ਦਾ ਨਾਂ ਹੈਗਾ ਅਤੇ ਇਹ ਸਾਰਾ ਇਹਨਾਂ ਦੀ ਕਰਿਆ ਹੋਇਆ, ਇਹਨਾਂ ਦੀ ਮਿਹਨਤ ਹੈ। ਜੋ ਵੀ ਤੁਸੀਂ ਅੱਗੋਂ ਅੱਗੇ ਦੇਖੋਗੇ, ਇਹਨਾਂ ਦੀ ਸਾਰੇ ਦਰਖਤ ਲਾਏ ਹੋਏ ਹੈ। ਆਪਾਂ ਹੁਣ ਤੋਂ ਮਦਦ ਕਰ ਰਹੇ ਹਾਂ 2-3 ਸਾਲਾਂ ਤੋਂ, ਜਦੋਂ ਤੋਂ ਖੇਤ ਆਪਣਾ ਆਉਣ ਜਾਣ ਵਧਿਆ ਹੈਗਾ। ਇਹ ਆਪਾਂ ਸਾਰੇ ਪਾਸੇ ਆਪਣਾ ਜਿਹੜਾ ਰਸਤਾ ਆਉਂਦਾ, ਉਹਦੇ ਆਲੇ ਦੁਆਲੇ ਵੱਡੇ ਦਰਖਤ, ਜਾਮਣਾ, ਹੋਰ ਫਲਦਾਰ ਸਾਰੇ ਲਾਏ ਹੋਏ ਆ। ਨਾਲੇ ਤਾਂ ਇਹਦੇ ਨਾਲ ਮਿੱਟੀ ਨਹੀਂ ਖੁਰਦੀ, ਬਾਕੀ ਛਾਂ ਰਹਿੰਦੀ ਹੈ। ਬਾਕੀ ਆਪਾਂ ਕਦੇ ਅੱਜ ਤੱਕ ਜ਼ਿਆਦਾ ਇਹ ਨਹੀਂ ਸੋਚਿਆ ਹੈਗਾ ਵੀ ਇਹਦੇ ਨਾਲ ਮਾਰ ਪੈਂਦੀ ਆ ਫਸਲ ਦੀ ਜਾਂ ਕੋਈ ਵੀ, ਕਿਉਂਕਿ ਮਾਰ ਮੰਨ ਲਓ ਜਾਂ ਕਿਸੇ ਆਪਾਂ ਜ਼ਿੰਦਗੀ 'ਚ ਵਧਣਾ ਜਾਂ ਕੁਛ ਵੀ ਕਰਨਾ ਉਹ ਆਪਣੇ ਉਸ ਪਰਮਾਤਮਾ ਦੇ ਹੱਥ ਹੈ। ਉਹਨੇ ਜੇ ਇੱਧਰੋਂ ਕੁਛ ਚਾਰ ਦਾਣੇ ਘੱਟ ਦੇਣੇ ਆ ਤਾਂ ਉਹਨੇ ਜਿਹਨੂੰ ਵਧਾਉਣਾ ਉਹਨੇ ਹੋਰ ਪਾਸਿਓਂ ਵਧਾ ਦੇਣਾ ਹੈ। ਦੇਣਾ ਹੀ ਜਦੋਂ ਉਹਨੇ ਆ, ਖੋਣਾ ਵੀ ਉਹਨੇ ਆ। ਜੇ ਇੱਥੇ ਆਪਾਂ ਲਾਵਾਂਗੇ 200 200, ਆਪਣੇ ਤਾਂ ਚਲੋ ਬਹੁਤ ਜ਼ਿਆਦਾ 400-500 ਬੂਝਾ ਲੱਗਿਆ ਹੋਇਆ ਸਾਰੇ ਆਲੇ ਦੁਆਲੇ। ਜੇ ਆਪਾਂ 25 30 50 ਬੂਝੇ ਲਾ ਕੇ ਰੱਖਾਂਗੇ, ਉਹਦੇ 'ਤੇ ਕੋਈ ਪੰਛੀ ਬੈਠਣਗੇ ਤਾਂ ਸੋਚਣ ਵਾਲੀ ਗੱਲ ਇਹ ਹੈ ਵੀ ਜਿਹੜੀ ਇਹ ਕੁਦਰਤ ਹੈ ਜਾਂ ਆਪਣੀ ਜ਼ਮੀਨ ਜਾਇਦਾਦ ਹੈ, ਜ਼ਮੀਨ ਖਾਸ ਕਰਕੇ ਲਾ ਲਓ ਧਰਤੀ ਮਾਂ, ਵੀ ਇਹ ਕਾਗਜ਼ੀ ਪੱਤਰੀ ਆਪਾਂ ਇਹਦੇ ਮਾਲਕ ਆਂਗੇ। ਵੀ ਚਲੋ ਆਪਣੇ ਤੋਂ ਬਾਅਦ ਕੋਈ ਅੱਗੇ ਆ ਜਾਂਦਾ, ਅੱਗੇ ਤੋਂ ਬਾਅਦ ਅੱਗੇ ਆਉਂਦਾ, ਕੋਈ ਰਹਿੰਦਾ ਤਾਂ ਆਪਣੇ 'ਚੋਂ ਵੀ ਕੋਈ ਨਹੀਂ। ਇਹ 100 ਸਾਲ ਪਹਿਲਾਂ ਇਹਦਾ ਮਾਲਕ ਕੌਣ ਸੀ, 2 ਸਾਲ ਪਹਿਲਾਂ ਕੌਣ ਸੀ, 300 ਸਾਲ ਪਹਿਲਾਂ ਕੌਣ ਸੀ? ਰਹਿਣੀ ਆਪਣੇ ਕੋਲੇ ਵੀ ਨਹੀਂ ਅਤੇ ਅੱਗੇ ਦੀ ਅੱਗੇ ਜਾਈ ਜਾਣੀ ਹੈ। ਇਹਦੇ ਮਾਲਕ ਵੈਸੇ ਸੋਚਿਆ ਜਾਵੇ ਤਾਂ ਸਾਰੇ ਸਾਂਝੇ ਨੇ, ਜਿੰਨੇ ਕਿ ਚਲੋ ਆਪਣੇ ਨਾਂ ਗਈ ਇਹ, ਪਰ ਓਵਰਆਲ ਜਿੰਨੇ ਇਹਦੇ 'ਤੇ ਕੀੜੀ ਮਕੌੜੇ ਪੰਛੀ ਜੋ ਰਹਿੰਦੇ ਨੇ, ਡੱਡੂ ਜੋ ਵੀ ਜਾਨਵਰ ਰਹਿੰਦਾ ਹੈ, ਉਹਦੀ ਵੀ ਇਹ। ਬਸ ਆਪਾਂ ਥੋੜ੍ਹਾ ਇਹ ਚੀਜ਼ਾਂ ਜ਼ਿਆਦਾ ਲਾਈਫ ਫਾਸਟ ਹੋ ਗਈ, ਤੇਜ਼ ਹੋ ਗਏ, ਇਹ ਚੀਜ਼ਾਂ ਆਪਾਂ ਸੋਚਣ ਵਿਚਾਰਨ ਦਾ ਕਿਸੇ ਕੋਲ ਸਮਾਂ ਹੀ ਨਹੀਂ ਹੈਗਾ ਵੀ ਇੱਥੇ ਵੀ ਕਿਸੇ ਪੰਛੀ ਨੇ ਰਹਿਣਾ ਹੋ ਸਕਦਾ ਇੱਥੇ ਵੀ ਸਾਰਾ ਸਿਸਟਮ, ਉਹ ਵੀ ਇਹਦੇ ਬਰਾਬਰ ਦੇ ਹੱਕਦਾਰ ਨੇ, ਹਿੱਸੇਦਾਰ ਨੇ ਇਹ ਚੀਜ਼ ਦੇ। ਜਿਵੇਂ ਹੁਣ ਆਪਣੇ ਮੰਨ ਲਓ ਇੱਥੇ ਪੰਛੀ ਬੈਠਦੇ ਆ, ਜਿਵੇਂ ਹੁਣ ਤੁਸੀਂ ਇਹਦਾ ਲਾ ਲਓ ਵੀ ਇਹ ਇੰਨਾ ਕੁ ਨੀਵਾਂ ਆਲ੍ਹਣਾ, ਇਹਦੇ 'ਚ ਪਹਿਲਾਂ ਉਹਨਾਂ ਨੇ ਬੱਚੇ ਕੱਢੇ ਲੈ ਗਏ। ਉਦੋਂ ਬਾਅਦ ਇੱਕ ਬਿਲਕੁਲ ਛੋਟੇ ਪੰਛੀ ਨੇ ਆਹ ਆਲ੍ਹਣਾ ਲਾ ਲਿਆ। ਵੀ ਇੱਥੇ ਇਸ ਏਰੀਏ ਨੂੰ ਉਹ ਇੰਨਾ ਸੇਫ ਮੰਨਦੇ ਆ, ਇੱਥੇ ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਇਹ ਨੀਵਾਂ ਗਾ ਜਾਂ ਕੋਈ ਸਾਨੂੰ ਛੇੜੂਗਾ। ਬਿਲਕੁਲ ਜਮਾਂ ਨੇੜੇ ਤੋਂ ਨੇੜੇ ਵੀ ਪੰਛੀ ਆ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਥੇ ਸੇਫ ਆ, ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਹਦੇ ਅੰਦਰ ਵੀ ਪਹਿਲਾਂ ਆਹ ਬਣਾਇਆ ਸੀ ਉਹਨੇ, ਪਹਿਲਾਂ ਦੇਖੋ ਕਿੰਨੇ ਦਿਨ 'ਚ ਬਣਾਇਆ ਹੋਣਾ, ਕਿੰਨੇ ਵਾਰੀ ਆਇਆ ਹੋਣਾ, ਕਿੰਨੇ ਵਾਰੀ ਗਿਆ। ਇਹਦੇ 'ਚ ਵੀ ਆਪਣੇ ਰਹਿੰਦੇ ਆ ਨਿੱਕੀਆਂ ਨਿੱਕੀਆਂ ਚਿੜੀਆਂ, ਕੁਦਰਤੀ ਆਉਂਦੀਆਂ ਜਾਂ ਆਪਣੇ ਤੋਂ ਬਿਲਕੁਲ ਨਹੀਂ ਡਰਦੀਆਂ।
ਆਪਾਂ ਇਹ ਗੱਲ ਕਰਦੇ ਸੀ ਵੀ ਦੇਖੋ, ਜੇ ਆਪਾਂ ਲਾਵਾਂਗੇ ਤਾਂ ਫੇਰ ਹੀ ਆ ਨਾ। ਬਾਕੀ ਆਪਾਂ ਨੂੰ ਜੋ ਕੋਈ ਬੰਦਾ ਜ਼ਿੰਦਗੀ 'ਚ ਪੈਸਾ ਕਮਾਉਂਦਾ ਕਰਦਾ, ਉਹਨੂੰ ਹੁੰਦਾ ਤਾਂ ਇਹੀ ਹੈ ਵੀ ਮੈਂ ਸੁੱਖ ਸ਼ਾਂਤੀ ਰਹਾਂ, ਮੈਨੂੰ ਨੀਂਦ ਵਧੀਆ ਆਵੇ, ਸ਼ਾਂਤ ਰਹਾਂ, ਪੈਸੇ ਤੌਰ 'ਤੇ ਬੈਲੈਂਸ ਰਹਾਂ, ਹੈ ਨਾ, ਇਹ ਚੀਜ਼ਾਂ ਹੁੰਦੀਆਂ।
ਕਿਹੜਾ ਜੀ? ਆ ਗਿਆ।
ਬਾਕੀ ਚਲੋ ਆਪਾਂ ਜਿਹੜਾ ਬੰਦਾ ਕਿਸਾਨ ਛੋਟਾ ਹੈ, 2-3 ਕਿੱਲਿਆਂ ਵਾਲਾ, ਕੋਈ ਕਮਾਈ ਦਾ ਸੋਰਸ ਨਹੀਂ, ਉਹਦਾ ਇੱਕ ਵੱਖਰਾ ਆਪਾਂ ਮੁੱਦਾ ਵੀ ਉਹਨੂੰ ਆਪਾਂ ਇਹ 'ਚ ਨਾ ਵੀ ਪਾਵਾਂਗੇ, ਚਲੋ ਉਹ ਕਮਰਸ਼ੀਅਲ ਖੇਤੀ ਕਰ ਸਕਦਾ। ਪਰ ਜਿਹੜੇ ਬੰਦਿਆਂ ਦੇ ਪਰਿਵਾਰ 'ਚ ਕਦੇ ਵੀ ਜ਼ਿੰਦਗੀ 'ਚ ਸਰਕਾਰੀ ਨੌਕਰੀ ਕੀਤੀ ਆ, ਮੰਨ ਲਓ ਵੀ ਮੇਰੀ ਹੁਣ 25-30 ਸਾਲ ਦੀ ਉਮਰ ਆ, ਜੇ ਮੇਰੇ ਪਿਓ ਨੇ ਨੌਕਰੀ ਕੀਤੀ ਜਾਂ ਮਾਂ ਨੇ ਕੀਤੀ, ਉਹ ਤਾਂ ਕਦੋਂ ਦੇ ਵੈਲ ਸੈਟਲਡ ਨੇ।
ਕੀ ਨਾ ਕੱਢ ਕੇ ਦਿੰਦਾ ਮੈਂ ਨੈਟ ਤੇ।
ਉਹਨਾਂ ਕੋਲੇ ਵਾਹਣ 2 ਦੀ ਬਜਾਏ 4 ਵੀ ਹੈ, 6 ਵੀ ਹੈ, ਪਰ ਉਹਨਾਂ ਦੇ ਖੇਤ 'ਚ ਵੀ ਨਹੀਂ ਹੈਗਾ ਕੁਛ। ਕਿੱਲੇ ਮਗਰ 10 ਦਰਖਤ, 5 ਦਰਖਤ ਦੇ ਹਿਸਾਬ ਨਾਲ ਜਿਹਨਾਂ ਨੇ ਕੁਛ ਵੀ ਨਹੀਂ ਕੀਤਾ, ਉਹ ਮਤਲਬ ਕਿ ਉਹ ਬਸ ਠੇਕਾ ਫੜਦੇ ਆ ਅਤੇ ਆਪਦੇ ਕੋਲੇ ਰੱਖ ਲੈਂਦੇ ਆ। ਠੇਕਾ ਫੜੀ ਜਾਂਦੇ ਨੇ ਅਤੇ ਚਲੋ ਅੱਗੇ ਪੈਸਾ ਬੰਦਾ ਆਪਦਾ ਸ਼ਹਿਰ 'ਚ ਕੋਠੀ ਵੱਡੀ ਪਾ ਲੈਂਦਾ, ਜੋ ਵੀ ਕਰ ਲੈਂਦਾ ਨਾ। ਉਹਦੇ ਨਾਲ ਅੱਗੇ ਜਾ ਕੇ ਸਿੱਟੇ ਕੀ ਨਿਕਲਣੇ, ਜਦੋਂ ਉਹਨਾਂ ਨੇ ਨਹੀਂ ਜਦੋਂ ਖੇਤ ਜਾਣਾ, ਉਹਨਾਂ ਦੇ ਬੱਚਿਆਂ ਨੇ ਕੀ ਜਾਣਾ। ਜੇ ਮੰਨ ਲਓ ਡਾਇਰੈਕਟ ਉਹਨਾਂ ਦੇ ਬੱਚੇ ਬਾਹਰ ਵਗ ਗਏ ਜਾਂ ਕਿਤੇ ਹੋਰ ਵੱਡੇ ਸ਼ਹਿਰ 'ਚ ਨੌਕਰੀ ਕਰਨ ਲੱਗੇ, ਉਹਨਾਂ ਦੀ ਇਹਦੇ ਨਾਲ ਕੋਈ ਅਟੈਚਮੈਂਟ ਨਹੀਂ। ਉਹਨਾਂ ਨੇ ਇਹਨੂੰ ਵੇਚਣ ਲੱਗੇ ਕੋਈ ਸਮਾਂ ਨਹੀਂ ਲਾਉਣਾ। ਉਹਨਾਂ ਲਈ ਇੱਕ ਇਹ ਪਤਾ ਹੈ ਵੀ ਖੜ੍ਹੇ ਪੈਰ ਵੇਚਣਾ ਹੋਇਆ, ਕਿੱਲਾ ਵੇਚੋ, ਪੈਸੇ ਲਓ, ਜਾਂ ਕਿਸੇ ਨੇ ਕੈਨੇਡਾ, ਅਮਰੀਕਾ, ਜਿੱਥੇ ਵੀ ਕਿਤੇ ਕੋਈ ਲੋੜ ਹੋਈ, ਘਰ ਦੀ ਕੋਈ ਡਾਊਨ ਪੇਮੈਂਟ ਕਰਨੀ ਹੋਈ, ਉਹਨੇ ਚੱਕ ਦੇਣਾ ਗਾ। ਵੀ ਹੁਣ ਸਮਾਂ ਰਹਿੰਦੇ, ਨਾਲੇ ਅੱਗੇ ਆਉਣ ਵਾਲੇ ਸਮੇਂ ਵਿੱਚ ਫੂਡ ਦੀ ਪਾਲਿਸੀ ਜ਼ਿਆਦਾ ਚੱਲ ਰਹੀ ਹੈ ਵੀ ਫੂਡ ਜਿਹਦੇ ਕੋਲ ਸਹੀ ਹੋਊਗਾ, ਸਹੀ ਮਤਲਬ ਸ਼ੁੱਧ ਹੋਊਗਾ, ਉਹ ਸਹੀ ਬੰਦਾ ਗਰੋ ਕਰੂਗਾ। ਨਾਲੇ ਹੁਣ ਇੱਥੇ ਦਾ ਆਪਣੇ ਦਾ ਕੁੱਲ ਫਲ ਲੱਗਿਆ ਹੋਇਆ, ਕੁੱਲ ਫਲ ਸਬਜ਼ੀ ਆਪਾਂ ਲਾ ਸਕਦੇ ਹਾਂ, ਹੈ ਨਾ। ਛੋਟੇ ਤੋਂ ਛੋਟਾ ਵੀ ਲਾ ਸਕਦਾ ਇਹ 'ਚ। ਚਲੋ ਜਿਹੜੇ ਬੰਦੇ ਸੈਟਲ ਨੇ, ਉਹਨਾਂ ਕੋਲ ਪੈਸਾ ਉਹਦਾ, ਖਾਸ ਕਰਕੇ ਉਹਨਾਂ ਨੂੰ ਪਹਿਲਾਂ ਆਪਦਾ ਅੱਧਾ ਕਿੱਲਾ, ਕਿੱਲਾ ਡਿਵੈਲਪ ਕਰਕੇ ਆਪਦਾ ਜੋਗਾ ਹੀ ਕਰ ਲਏ, ਫਿਰ ਉਹਨੂੰ ਆਪਣੇ ਆਪ ਅੱਗੇ ਕੋਈ ਕਰ ਸਕਦਾ। ਵੀ ਇਹ ਚੀਜ਼ਾਂ ਵੱਲ ਉਹਨੂੰ ਧਿਆਨ ਦੇਣਾ ਚਾਹੀਦਾ। ਨਾਲੇ ਬੰਦੇ ਨੂੰ ਇਹ ਸੋਚਣਾ ਚਾਹੀਦਾ ਵੀ ਜੋ ਵੀ ਆਪਾਂ ਜ਼ਿਆਦਾਤਰ ਕੋਈ ਚੀਜ਼ ਖਾਂਦੇ ਹਾਂ, ਆਪਾਂ ਨੂੰ ਉਹਦੀ ਪ੍ਰੋਡਿਊਸ ਬਾਰੇ ਪਤਾ ਹੋਣਾ ਚਾਹੀਦਾ ਵੀ ਕਿਵੇਂ ਪੈਦਾ ਹੁੰਦੀ ਹੈ, ਕੀ ਨਹੀਂ। ਬਾਕੀ ਨਾਲੇ ਰਹਿਣਾ ਦਾ ਆਪਾਂ ਤਾਂ ਖੁਸ਼ ਰਹਿਣਾ ਹੁੰਦਾ। ਦੇਖੋ ਜਿਹੜੇ ਬੰਦੇ ਜੇ ਇੱਦੂ ਵੱਧ ਖੁਸ਼ੀ ਕਿੱਥੇ ਨਹੀਂ ਮਿਲ ਸਕਦੀ। ਜਿੰਨਾ ਕੋਈ ਵੀ ਜਾਨਵਰ ਹੈ, ਜਿੰਨਾ ਕੁ ਆਪਣਾ ਦਿਲ ਉਹ ਕਰਦਾ ਵੀ ਸ਼ਾਇਦ ਕਿਸੇ ਸਮੇਂ ਆਪਣੇ ਸਕੇ ਰਿਸ਼ਤੇਦਾਰ ਵੀ ਸ਼ਾਇਦ ਉਨਾ ਨਾ ਕਰਨ, ਜਿੰਨੀ ਆਪਣੀ ਚੰਗਾ ਆਪਣਾ ਉਹ ਲੋਚਦਾ। ਕੋਈ ਵੀ ਪਸ਼ੂ ਹੈ, ਠੀਕ ਹੈ, ਉਹ ਆਪਾਂ ਨੂੰ ਤੰਦਰੁਸਤੀ ਦੇਖਣਾ ਚਾਹੁੰਦੇ ਨੇ ਵੀ ਜੇ ਇਹ ਸਹੀ ਰਹੂ ਤਾਂ ਹੀ ਮੈਨੂੰ ਖਾਣਾ ਦਾਣਾ ਪਾਊਗਾ। ਇਹ ਆਪਣੇ ਹੁਣ ਜਿਵੇਂ ਕੇਲਿਆਂ ਦੇ ਬੂਝੇ, ਆਪਾਂ ਤਾਂ ਇਹ ਥੋੜ੍ਹੀ ਜਗ੍ਹਾ ਜ਼ਿਆਦਾ ਛੱਡੀ ਹੋਈ ਹੈ, ਇੱਧਰ ਆਪਾਂ ਹਰ ਫਲ ਦੇ 5-5 ਬੂਟੇ ਲਾਏ ਹੋਏ ਆ। ਅਤੇ ਇਹ ਆਪਣਾ ਟਿੱਬਾ ਜਿਹੜਾ ਇਹ ਉੱਚਾ ਅਤੇ ਆਪਾਂ ਇਹ ਸਾਰੀ ਜਗ੍ਹਾ ਇੰਨੀ 'ਚ ਆਪਾਂ ਐਵੇਂ ਹੀ ਆਪਦਾ ਹਰਾ ਚਾਰਾ, ਹੋਰ ਕੋਈ ਰੇਹ ਸਪਰੇਅ ਨਹੀਂ ਪਾਉਂਦੇ, ਐਂ ਜਿਹੜਾ ਕੁਦਰਤੀ ਘਾਹ ਉੱਗਦਾ ਇਹੀ ਕੁਤਰ ਕੇ ਆਪਾਂ ਆਪਦੇ ਪਸ਼ੂਆਂ ਨੂੰ ਪਾ ਦਿੰਦੇ ਹਾਂ। ਨਾਲੇ ਕੋਈ ਥੋੜ੍ਹਾ ਥੋੜ੍ਹਾ ਚੀਜ਼ ਦਾ ਜੇ ਤੁਸੀਂ ਡਿਵੈਲਪ ਕਰਨੀ ਸ਼ੁਰੂ ਕਰੋਗੇ, ਨਾਲੇ ਇਹ ਕਿਹੜਾ ਕੋਈ ਅੱਜ ਹੋ ਗਈ, ਜਿਵੇਂ ਬਹੁਤ ਸਮਾਂ।